ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਲਓ ਜੀ, ਅੱਜ ਆਪਾਂ ਤਾਂ ਬਣਾਉਂਦੇ ਚਟਨੀ ਵੀ ਕੁਛ ਅਸੀਂ ਦੋ ਤਿੰਨ ਦਿਨ ਬਹੁਤ ਜ਼ਿਆਦਾ ਬਿਜੀ ਸੀ, ਨਣਦਾਂ ਆਈਆਂ ਹੋਈਆਂ ਸੀਗੀਆਂ। ਤੇ ਚਟਨੀ ਕਾਹਦੀ ਬਣਾਈ ਹੈ? ਟਮਾਟਰ, ਖੀਰਾ ਤੇ ਹਰੀ ਮਿਰਚ, ਧਨੀਆ ਤੇ ਪੁਦੀਨਾ ਪਾ ਕੇ, ਪਿਆਜ਼ ਪਾ ਕੇ। ਤੇ ਉਹ ਕਹਿੰਦੇ, ਬੱਚੇ ਕਹਿੰਦੇ ਅਸੀਂ ਚਟਨੀ ਖਾਣੀ ਆ ਮਾਮੀ, ਆਪਾਂ ਚਟਨੀ ਅੱਜ ਬਣਾ ਲਈ। ਕਿਉਂਕਿ ਬਿਜੀ ਬਹੁਤ ਸੀ, ਤਾਂ ਹੀ ਮੇਰੇ ਤੋਂ ਕੱਲ੍ਹ ਵੀਡੀਓ ਨਹੀਂ ਪਾਈ ਗਈ। ਤੇ ਇੱਧਰ ਆਪਾਂ ਨੇ ਚਟਨੀ ਉਹ ਕਰ ਲਈ ਸੀ ਕੁੰਡੇ ਘੋਟੇ ਨਾਲ, ਦਰੜ ਫਰੜ ਜੀ। ਤੇ ਹੁਣ ਆਪਾਂ ਇਹਨੂੰ ਕਰਦੇ ਫਰਾਈ, ਘਿਓ ਪਾ ਕੇ ਤੇ ਆਪਾਂ ਫਰਾਈ ਕਰ ਲਏ। Because ਨਾ ਬੱਚੇ ਵੀ ਫਰਾਈ ਥੋੜ੍ਹੀ ਜਿਹੀ ਭਾਲਦੇ ਆ ਤੇ ਮੇਰੇ ਹਸਬੈਂਡ ਤਾਂ ਖਾਂਦੇ ਹੀ ਨਹੀਂ ਗੇ, ਉਂਝ ਬਗੈਰ ਫਰਾਈ ਕੀਤੇ ਤੋਂ ਖਾਂਦੇ ਹੀ ਨਹੀਂ। ਤੇ ਬਹੁਤ ਜ਼ਿਆਦਾ ਬਿਜੀ ਸੀਗੇ, ਕਿਉਂਕਿ ਤੁਹਾਨੂੰ ਪਤਾ ਹੀ ਫਿਰ ਜਦੋਂ ਆਹ ਗੈਸਟ ਆਏ ਹੋਣ ਘਰੇ ਤੇ ਔਖਾ ਹੋ ਜਾਂਦਾ। ਤੇ ਨਾਲ ਹੀ ਕੋਈ ਵਿਆਹ ਦੇ ਦੇ ਕੇ ਆ ਡੱਬੇ ਤੇ ਲੱਡੂ ਤਾਂ ਬੱਚਿਆਂ ਨੇ ਦਿੱਤੇ ਚੱਕ। ਤੇ ਇਹ ਸੀਗਾ ਸਮਾਨ ਆਇਆ ਗਾ, ਮਿੰਟ 'ਚ ਧਰਾ ਧੂੜ ਹੋ ਗਿਆ। ਬੱਚੇ ਲਾਈਕ ਕਰਦੇ ਆ ਮਠਿਆਈ, ਹਨਾ। ਤੇ ਹੁਣ ਆਪਾਂ ਫਿਰ ਖਾਣਾ ਖਾ ਕੇ ਗਏ ਸੀ ਸ਼ੋਪਿੰਗ ਕਰਨ। ਸ਼ੋਪਿੰਗ ਕਰਦੀਆਂ ਬੀਬੀਆਂ ਤਿੰਨੇ ਬੈਠੀਆਂ, ਆਪਾਂ ਤਾਂ ਸਾਈਡ ਤੇ ਹੋ ਕੇ ਬੈਠ ਗਏ ਸੀਗੇ। ਇਹ ਇਹਨਾਂ ਦੇ ਕੁਛ ਚੱਜ ਨਾਲ ਪਸੰਦ ਨਹੀਂ ਆਉਂਦਾ, ਇਹ ਕੱਢਦੇ ਭਾਈ, ਉਹ ਕੱਢਦੇ ਭਾਈ, ਤੁਹਾਨੂੰ ਪਤਾ ਹੀ ਹਨਾ। ਤੇ ਅੱਜ ਇਹ ਜਾਣਗੇ ਤੇ ਫਿਰ ਸਾਡੀ ਸਰਗੁਣ ਆਊਗੀ ਸਾਡੇ ਕੋਲੇ, ਮੇਰਾ ਛੋਟਾ ਭਰਾ ਭਰਜਾਈ ਆਉਣਗੇ ਮੈਨੂੰ ਸਾਨੂੰ ਮਿਲਣ ਵਾਸਤੇ। ਫਿਰ ਵਾਰੀ ਵਾਰੀ ਆਉਣਗੇ, ਫਿਰ ਵੱਡੇ ਆਉਣਗੇ ਜਦੋਂ ਵੱ ਬੱਚਿਆਂ ਨੂੰ ਛੁੱਟੀਆਂ ਮਿਲ ਗਈਆਂ। ਉਹਨਾਂ ਦੇ ਹਜੇ ਗੁੱਡੀਆ ਦੇ ਵੀ ਪੇਪਰ ਚੱਲਦੇ ਆ। ਤੇ ਉਹ ਸੀ ਹੁਣ ਆਪਾਂ ਘਰੇ ਆ ਗਏ ਸੀ। ਹੁਣ ਬੱਚੇ ਕਹਿੰਦੇ ਅਸੀਂ ਖਾਣੇ ਚੌਲ, ਤੇ ਆਪਾਂ ਅੱਜ ਨਵੇਂ ਜਿਹੇ ਤਰੀਕੇ ਨਾਲ ਚੌਲ ਬਣਾਵਾਂਗੇ। ਇੱਧਰ ਆਪਾਂ ਨੇ ਤੇਲ ਲੈ ਲਿਆ ਔਰ ਘਿਓ ਲੈ ਲਿਆ ਤੇ ਘਿਓ ਦੇ ਵਿੱਚ ਪਾਤਾ ਆਪਾਂ ਨੇ ਜੀਰਾ। ਕਹਿੰਦੇ ਪਿਆਜ਼ ਤੇ ਆਲੂ ਬਰੀਕ ਬਰੀਕ ਪਾ ਕੇ ਚੌਲ ਬਣਾਉਣੇ ਆ ਮਾਮੀ ਜੀ। ਤੇ ਮਨਵੀਰ ਨੇ ਪਿਆਜ਼ ਆਲੂ ਉਹ ਕਰਤੇ ਸੀ, ਚੌਪ ਕਰਤੇ ਸੀ ਨਾਲੇ ਤੇ ਨਾਲੇ ਛਿੱਲ ਛੁੱਲ ਲਏ ਸੀ। ਤੇ ਨਾਲ ਮੈਂ ਪਾਤੀਆਂ ਕਾਲੀਆਂ ਮਿਰਚਾਂ ਤੇ ਨਾਲ ਹੀ ਪਾਤਾ ਮੈਂ ਪਿਆਜ਼ ਤੇ ਆਲੂ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਤੇ ਚੌਲ ਮੈਂ ਥੋੜ੍ਹੇ ਜਿਹੇ ਪਹਿਲਾਂ ਭਿਉਂ ਕੇ ਰੱਖ ਦਿੱਤੇ ਸੀ, because ਕਿਉਂਕਿ ਨਾ ਚੌਲ ਭਿਉਂਏ ਹੋਏ ਵੀ ਬਹੁਤ ਵਧੀਆ ਬਣਦੇ, ਜੇ ਆਪਾਂ ਉਬਾਲ ਕੇ ਨਹੀਂ ਬਣਾਉਣੇ ਨਾ, ਤੇ ਵੀ ਇਸ ਤਰ੍ਹਾਂ ਬਣਾਉਣੇ। ਤੇ ਗਰੀਨ ਪੀਸ ਸੀ, ਨਾਲ ਗਰੀਨ ਪੀਸ ਪਾਤੇ, ਹਰੇ ਮਟਰ।
ਉਹ ਫਿਰ ਕੋਈ ਕਹਿੰਦਾ ਮੈਨੂੰ ਇਹ ਚਾਹੀਦਾ, ਕੋਈ ਮੈਨੂੰ ਕਹਿੰਦਾ ਇਹ ਚਾਹੀਦਾ। ਛੋਟਾ ਕਹਿੰਦਾ ਕਿ ਮੈਨੂੰ ਨਾ ਤਾਂ ਵਿੱਚ ਪਿਆਜ਼ ਚਾਹੀਦੇ ਆ, ਨਾ ਮੈਨੂੰ ਆਲੂ ਚਾਹੀਦੇ ਆ, ਨਾ ਮਟਰ ਚਾਹੀਦੇ। ਅਤੇ ਨਾਲ ਮੈਂ ਥੋੜ੍ਹਾ ਜਿਹਾ ਟਮਾਟਰ ਚੌਪ ਕਰਕੇ ਪਾ ਲਿਆ ਸੀ, ਹਾਫ ਟਮਾਟਰ ਪਾਇਆ ਸੀਗਾ, ਜ਼ਿਆਦਾ ਨਹੀਂ ਪਾਇਆ ਸੀ, because ਫਿਰ ਅਸੀਂ ਆਪ ਵੀ ਖਾਣੇ ਹੈ ਨਾ। ਅਤੇ ਹੁਣ ਇੱਧਰ ਇਹ ਉਹ ਹੋ ਗਏ ਸੀ, ਫਰਾਈ ਹੋ ਗਏ ਸੀਗੇ। ਅਤੇ ਆਪਾਂ ਚੌਲ ਅੱਜ ਬਣਾਵਾਂਗੇ ਇਹ ਰਾਈਸ ਕੁੱਕਰ 'ਚ। ਥੋੜ੍ਹਾ ਜਿਹਾ ਮੈਂ ਹਲਦੀ ਪਾਊਡਰ ਪਾਉਂਗੀ, ਕਿਉਂਕਿ ਉਹ ਮਸਾਲੇ ਭਾਲਦੇ ਆ ਵੀ ਵਿੱਚ ਚਿੱਟੇ ਨਾ ਦਿਸਣ। ਅਤੇ ਨਮਕ ਮੈਂ ਸਾਰਾ ਇਹਦੇ ਵਿੱਚ ਹੀ ਪਾ ਲਿਆ ਸੀ ਮਸਾਲੇ ਵਿੱਚ ਹੀ। ਅਤੇ ਥੋੜ੍ਹਾ ਜਿਹਾ ਲਾਲ ਮਿਰਚ ਦਾ ਪਾਊਡਰ ਪਾਇਆ ਸੀ। ਉਹਨਾਂ ਨੇ ਹਰੀ ਮਿਰਚ ਨਹੀਂ ਪਾਉਣ ਦਿੱਤੀ ਗੀ, ਕਹਿੰਦੇ ਹਰੀ ਮਿਰਚ ਨਹੀਂ ਖਾਣੀ ਗੀ। ਅਤੇ ਅੱਜ ਕੋਈ ਰੈਸਪੀ ਤਾਂ ਬਣੀ ਨਹੀਂ, ਇਹੀ ਰੈਸਪੀ ਆ। ਅਤੇ ਕੱਲ੍ਹ ਅਸੀਂ ਬਹੁਤ ਬਿਜ਼ੀ ਸੀਗੇ, ਕਿਉਂਕਿ ਉਹਨਾਂ ਨੂੰ ਦੋ ਤਿੰਨ ਦਿਨ ਹੋ ਗਏ ਸੀ ਆਇਆਂ ਨੂੰ। ਅਤੇ ਰਾਤ ਅਸੀਂ ਬਣਾਇਆ ਸੀ ਸ਼ਾਹੀ ਪਨੀਰ ਉਹਨਾਂ ਵਾਸਤੇ। ਅਤੇ ਇੱਧਰ ਮੈਂ ਚੌਲ ਪਹਿਲਾਂ ਭਿਉਂ ਕੇ ਰੱਖੇ ਸੀਗੇ ਅਤੇ ਮੈਂ ਪਾਤੇ ਹੁਣ ਰਾਈਸ ਕੁੱਕਰ ਵਿੱਚ। ਅਤੇ ਜਿਹੜਾ ਮੈਂ ਮਸਾਲਾ ਫਰਾਈ ਕੀਤਾ, ਇਹ ਵੀ ਮੈਂ ਰਾਈਸ ਕੁੱਕਰ ਵਿੱਚ ਪਾ ਦਿੱਤਾ, ਕਿਉਂਕਿ ਇਹਦੇ ਵਿੱਚ ਬਣਾਉਂਗੀ ਅੱਜ ਮੈਂ ਚੌਲ। ਚੌਲ ਜ਼ਿਆਦਾ ਬਣਨੇ ਸੀ, ਕਿਉਂਕਿ ਅੱਠ ਨੌ ਜਣਿਆਂ ਦੇ ਚੌਲ ਬਣਨੇ ਸੀਗੇ। ਅਤੇ ਫਿਰ ਉਹ ਸੀਗਾ, ਮੈਂ ਕਿਹਾ ਚੱਲ ਇਹਦੇ 'ਚ ਹੀ ਬਣਾ ਦਿੰਦੀ। ਪਹਿਲਾਂ ਪਾ ਪਾਣੀ ਪੀ ਪੀ ਕੇ ਸਾਡੇ ਆਉਂਦਿਆਂ ਨੂੰ ਅਤੇ ਖਾ ਖਾ ਕੇ ਆਈਸਕ੍ਰੀਮ ਅਤੇ ਉਹ ਕੀਤੇ ਪਏ, ਛਿੰਕਾਂ ਭਰੀਆਂ ਪਈਆਂ ਸੀ ਪਾਣੀ ਦੀਆਂ, ਉਹ ਭਾਂਡਿਆਂ ਦੀਆਂ। ਅਤੇ ਇੱਧਰ ਆਪਾਂ ਨੇ ਪਾਣੀ ਪਾ ਤਾ ਹੁਣ ਨਾਲ ਜਿੰਨੇ ਆਪਾਂ ਨੇ ਚੌਲ ਲਏ ਸੀਗੇ, ਮੈਂ ਦੋ ਬਾਟੀਆਂ ਵੱਡੀਆਂ ਚੌਲਾਂ ਦੀਆਂ ਲਈਆਂ ਸੀਗੀਆਂ ਅਤੇ ਮੈਂ ਢਾਈ ਕੁ ਤਿੰਨ, ਤਿੰਨ ਤੋਂ ਘੱਟ ਬਾਟੀਆਂ ਮੈਂ ਪਾਣੀ ਦੀਆਂ ਪਾਈਆਂ। ਅਤੇ ਮਸਾਲਾ ਸਾਰਾ ਮੈਂ ਉਹਦੇ ਵਿੱਚ ਪਾਤਾ ਸੀ, ਨਾਲ ਪਾਤਾ ਤੇਜ ਪੱਤਾ ਇੱਕ। ਤੇਜ ਪੱਤੇ ਨਾਲ ਥੋੜ੍ਹੀ ਸਮੈਲ ਵਧੀਆ ਆਉਂਦੀ ਹੈਗੀ। ਫਿਰ ਇਹ ਸੌਸ ਨਾਲ ਖਾਣਗੇ। ਹੁਣ ਆਪਾਂ ਇਹਨੂੰ ਕਵਰ ਕਰਕੇ ਕੋਲੇ ਮੈਂ ਕਰ ਲੈਂਦੀ ਚਾਹ ਪਾਣੀ ਦਾ ਇੰਤਜ਼ਾਮ। ਅਤੇ ਇਹਨੂੰ ਮੈਂ ਚਲਾ ਤਾ। ਇਹਦਾ ਵੀ ਸੁੱਖ ਬਹੁਤ ਆ, ਸੁੱਖ ਵੀ ਆ, ਪਰ ਜੇ ਆਪਾਂ ਚੌਲ ਉਬਾਲ ਕੇ ਬਣਾਉਣੇ ਦੀ ਸਾਰੀ ਵਾਈ ਨਿਕਲ ਜਾਂਦੀ। ਅਤੇ ਲਓ ਜੀ, ਚੌਲ ਰੈਡੀ ਹੋ ਗਏ। ਕੁਛ ਆਪਾਂ ਟਮਾਟਰ ਅਤੇ ਧਨੀਆ ਉੱਤੇ ਪਾਤਾ ਸੀਗਾ। ਅਤੇ ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਕਵਰ ਕਰ ਦਾਂਗੇ, ਚੰਗੀ ਤਰ੍ਹਾਂ ਬਣ ਜਾਣਗੇ, ਚੰਗੀ ਤਰ੍ਹਾਂ ਵਧੀਆ ਬਣ ਗਏ। ਅਤੇ ਇੱਧਰ ਇਹ ਕਹਿੰਦਾ ਵੀ ਮਾਮੀ ਮੈਂ ਤਾਂ